ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਰਹਿਮਤ ਹੋਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਆਪ ਸਮੂਹ ਸੰਗਤਾਂ ਨੂੰ ਪਾਵਨ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਬਖਸ਼ਿਸ਼ ਕੀਤੇ, ਜੋ ਆਪ ਸੰਗਤਾਂ ਨੇ ਸਰਵਣ ਕੀਤੇ ਨੇ। ਸੋ ਆਓ ਸੂਖਮ ਜੀ ਵਿਚਾਰ ਨਾਲ ਜੁੜ ਕਰਕੇ ਆਪਣਾ ਜੀਵਨ ਸਫਲਾ ਕਰੀਏ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਛੇ ਸੌ ਤਰਵੰਜਾ ਅੰਗ ਤੇ ਸੁਸ਼ੋਭਿਤ ਸ਼ਲੋਕ ਮਹੱਲਾ ਪਹਿਲਾ। ਇਹ ਸਾਧ ਸੰਗਤ ਜੀ ਸੋਰਠ ਰਾਗ ਦੇ ਵਿੱਚ ਇੱਕ ਵਾਰ ਆਉਂਦੀ ਆ ਤੇ ਉਹਦੇ ਵਿੱਚ ਜਿਹੜਾ ਵਾ ਵੀ ਗੁਰਬਾਣੀ ਨੂੰ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ। ਸੋਰਠ ਦੇ ਵਿੱਚ ਸ਼ਲੋਕ ਮਹੱਲਾ ਪਹਿਲਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਸ਼ਲੋਕ ਦੇ ਰੂਪ ਵਿੱਚ ਆਪ ਜੀ ਨੂੰ ਕਿਰਪਾ ਕਰ ਰਹੇ ਨੇ। ਤਾਂ ਕੀ ਰਜਾਏ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ। ਕਹਿੰਦੇ ਜੋ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਏ ਉਹਨੂੰ ਉਸੇ ਨੂੰ ਉਸੇ ਲੇਖਿਆਂ ਅਨੁਸਾਰ ਉਸੇ ਕਰਮਾਂ ਅਨੁਸਾਰ ਪੁਰਾਣਿਆਂ ਜੋ ਸਮੇਂ ਦੇ ਵਿੱਚ ਜੋ ਪੁਰਾਣੇ ਜਨਮ ਵਿੱਚ ਕਰਮ ਕੀਤੇ ਨੇ ਉਸੇ ਅਨੁਸਾਰ ਜਿਹੜਾ ਇਸ ਸੰਸਾਰ ਵਿੱਚ ਉਹਨੂੰ ਜਿਹੜਾ ਮਿਲਦਾ ਏ ਫਲ। ਕਹਿੰਦੇ ਤਾਂ ਕੀ ਰਜਾਏ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ। ਕਹਿੰਦੇ ਜੋ ਰਜ਼ਾ ਦੇ ਵਿੱਚ ਰਹਿੰਦਾ ਏ ਉਸ ਨੂੰ ਉਸੇ ਤਰ੍ਹਾਂ ਪਰਮਾਤਮਾ ਕਿਰਪਾ ਕਰਦਾ ਏ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਹੁਕਮ ਹੁਆ ਹਾਸਲ ਤਦੇ ਹੋਈ ਨਿਬੜਿਆ ਹੰਡੈ ਜੀ ਕਮਾਂਦੇ। ਕਹਿੰਦੇ ਜਦੋਂ ਪਰਮਾਤਮਾ ਦਾ ਹੁਕਮ ਹੋਊਗਾ ਉਦੋਂ ਹੀ ਇਸ ਜੀਵ ਆਤਮਾ ਨੂੰ ਉਹ ਹਰ ਵਸਤੂ ਹਾਸਲ ਹੋਵੇਗੀ ਜਿਹੜੀ ਇਹ ਮਨ ਵਿੱਚ ਲੋਚਦਾ ਏ, ਜਿਹੜਾ ਦਿਨ ਰਾਤ ਉਹ ਵਸਤੂ ਨੂੰ ਪ੍ਰਾਪਤ ਕਰਨਾ ਚਾਹੁੰਦਾ ਏ। ਹੁਕਮ ਹੁਆ ਹਾਸਲ ਤਦੇ ਹੋਏ ਨਿਬੜਿਆ ਹੰਡੇ ਜੀ ਕਮਾਂਦੇ। ਪਰ ਕਹਿੰਦੇ ਆ ਜਿਹੜਾ ਹੰਡਿਆ ਹੋਊਗਾ ਅੰਦਰੋਂ, ਜਿਹਨੇ ਆਪਣੇ ਆਪ ਨੂੰ ਹੰਢਾਇਆ ਹੋਊਗਾ, ਹੰਢਾਇਆ ਭਾਵ ਨਾਮ ਦੇ ਨਾਲ ਆਪਣੇ ਆਪ ਨੂੰ ਇੱਕਮਿਕ ਕੀਤਾ ਹੋਊਗਾ, ਉਹਨਾਂ ਦੀ ਜਿਹੜੀ ਗੱਲ ਹੈ ਪਰਮਾਤਮਾ ਛੇਤੀ ਸੁਣਦਾ ਏ। ਹੰਡੈ ਜੀ ਕਮਾਂਦੇ, ਵੀ ਜਿਹੜੇ ਆਪਦੇ ਮਨ ਤੇ ਵੀ ਹੰਢਾਉਂਦੇ ਨੇ, ਸਰੀਰ ਤੇ ਹੰਢਾਉਂਦੇ ਨੇ ਤੇ ਦੂਜਿਆਂ ਨੂੰ ਵੀ ਜਿਹੜਾ ਵਾ ਚੰਗੀ ਸਿੱਖਿਆ ਬਖਸ਼ਿਸ਼ ਕਰਦੇ ਨੇ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ ਮਹੱਲਾ ਦੂਜਾ। ਹੁਣ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਇਸ ਗੁਰਬਾਣੀ ਵਿੱਚ ਪ੍ਰਵੇਸ਼ ਕਰ ਰਹੇ ਨੇ। ਨੱਕ ਨੱਥ ਖਸਮ ਹੱਥ। ਕਹਿੰਦੇ ਆ ਜੀ ਪ੍ਰਮਾਤਮਾ ਦੇ ਹੱਥ ਵਿੱਚ ਆਪਣੀ ਨੱਥ ਆ, ਆਪਣੇ ਨੱਕ ਦੇ ਵਿੱਚ ਨਕੇਲ ਆ। ਖਸਮ ਹੱਥ, ਪ੍ਰਮਾਤਮਾ ਦੇ ਹੱਥ ਵਿੱਚ ਆਪਣੇ ਨੱਕ ਦੀ ਨਕੇਲ ਆ। ਉਹ ਜਿਸ ਤਰ੍ਹਾਂ ਚਾਹੁੰਦਾ ਆਪਾਂ ਨੂੰ ਉਸ ਪਾਸੇ ਲੈ ਜਾਂਦਾ। ਸਾਧ ਸੰਗਤ ਫਿਰ ਅੱਗੇ ਕਹਿੰਦੇ ਨੇ ਕਿਰਤ ਧੱਕੇ ਦੇ, ਕਿ ਜਿੱਥੇ ਪ੍ਰਮਾਤਮਾ ਨੇ ਕੰਮ ਕਾਜ ਆਪਣਾ ਬਣਾਇਆ, ਜਿੱਥੇ ਆਪਾਂ ਨੂੰ ਪ੍ਰਮਾਤਮਾ ਨੇ ਆਪਣੇ ਕੰਮ ਤੇ ਲਾਉਣਾ, ਜੇ ਉਹ ਚਾਹਵੇ ਤੇ ਨਾਮ ਜਪਾ ਲੈਂਦਾ, ਉਹ ਚਾਹਵੇ ਤੇ ਸੰਸਾਰੀ ਕੰਮ ਕਰਾ ਲੈਂਦਾ, ਉਹ ਚਾਹਵੇ ਤਾਂ ਕੋਈ ਵੀ ਜਿਹੜਾ ਵਾ ਆਪਣੇ ਤੋਂ ਕਾਰਜ ਕਰਾ ਲੈਂਦਾ। ਕਹਿੰਦੇ ਜੀ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿੱਥੇ ਜਿੱਥੇ ਕਿਸੇ ਦਾ ਦਾਲ ਪਾਣੀ ਲਿਖਿਆ ਹੈ, ਪ੍ਰਸ਼ਾਦਾ ਪਾਣੀ ਲਿਖਿਆ ਹੈ, ਉਹਨੇ ਉਸ ਸੰਸਾਰ ਤੋਂ ਉੱਥੇ ਜਾ ਕੇ ਉਹਨੂੰ ਖਾਣਾ ਪੈਣਾ ਹੈ। ਉਹ ਅੱਜ ਖਾ ਲੇ, ਉਹ ਕੱਲ੍ਹ ਖਾ ਲੇ, ਉਹ ਪਰਸੋਂ ਖਾ ਲੇ, ਉਹ ਮਹੀਨੇ ਬਾਅਦ ਖਾ ਲੇ ਜਾਂ ਸਾਲ ਬਾਅਦ ਖਾ ਲੇ, ਉਹਦੇ ਕਰਮਾਂ 'ਚੋਂ ਜੋ ਅੰਨ ਆ, ਜੋ ਉਹਦੇ ਕਰਮਾਂ 'ਚੋਂ ਵਸਤੂ ਲਿਖੀ ਆ, ਉਹਨੂੰ ਜਿਹੜੀ ਆ ਪ੍ਰਵਾਨ ਕਰਨੀ ਪੈਣੀ, ਉਹ ਛਕਣੀ ਪੈਣੀ ਹੈ। ਅੱਗੇ ਬਖਸ਼ਿਸ਼ ਕਰਦੇ ਨੇ ਪੌੜੀ ਅਖੀਰਲੀਆਂ ਪੰਕਤੀਆਂ ਸ਼ੁਰੂ ਹੁੰਦੀਆਂ ਨੇ ਇਸ ਸ਼ਬਦ ਦੀਆਂ। ਸਭੇ ਗੱਲਾਂ ਆਪ ਥਾਟ ਬਹਾਲੀ ਹੁਣ। ਕਹਿੰਦੇ ਜੀ ਉਹ ਸਾਰੀਆਂ ਗੱਲਾਂ ਦਾ ਮਾਲਕ ਹੈ, ਉਹਨੂੰ ਸਾਰਾ ਪਤਾ ਏ ਤੇ ਆਪ ਹੀ ਉਹ ਗੱਲਾਂ ਦੇ ਵਿੱਚ ਬੈਠਾ ਆ ਏ। ਕਿਸੇ ਤੋਂ ਨਾਮ ਜਪਾ ਲੈਂਦਾ ਤੇ ਕਿਸੇ ਨੂੰ ਕਹਿੰਦਾ ਕੋਈ ਨਾ ਸੁੱਤਾ ਰਹਿ, ਕਿਸੇ ਨੂੰ ਕਹਿੰਦਾ ਉੱਠ ਕੇ ਬਾਣੀ ਪੜ੍ਹ ਲੈ ਤੇ ਕਿਸੇ ਨੂੰ ਕਹਿੰਦਾ ਕੋਈ ਗੱਲ ਨਹੀਂ, ਜਿਵੇਂ ਮਨ ਕਰਦਾ ਕਰ ਲੈ। ਕਿਉਂਕਿ ਪਰਮਾਤਮਾ ਦਿਨ ਰਾਤ ਸਾਰਿਆਂ ਦੇ ਹਿਰਦੇ ਅੰਦਰ ਵਰਤ ਰਿਹਾ ਏ। ਕੋਈ ਵਿਰਲਾ ਹੀ ਆ ਜਿਹੜਾ ਤ੍ਵੈ ਪ੍ਰਸਾਦ ਸੋਈਆਂ ਦਾ ਜਾਪ ਕਰਦਾ ਤੇ ਫਿਰ ਉਹਨੂੰ ਪੰਕਤੀ ਮਿਲਦੀ ਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਹੜਾ ਪ੍ਰੇਮ ਕਰੂਗਾ ਪ੍ਰਮਾਤਮਾ ਨੂੰ, ਉਹਨੂੰ ਹੀ ਪ੍ਰਮਾਤਮਾ ਨੇ ਮਿਲਣਾ। ਨਹੀਂ ਤੇ ਆਪਾਂ ਉਹ ਪੰਕਤੀ ਪੜ੍ਹਦੇ ਹੁੰਦੇ ਆ ਜੀ, ਖਾਲੀ ਆਏ ਜਹਾਨ ਤੋਂ ਤੇ ਖਾਲੀ ਮੁੜ ਕੇ ਜਿਹੜੇ ਆ ਤੁਰ ਜਾਂਦੇ ਆ। ਤੇ ਅੱਗੇ ਬਖਸ਼ਿਸ਼ ਕਰਦੇ ਨੇ, ਆਪੇ ਰਚਨ ਰਚਾਏ ਆਪੇ ਹੀ ਘਾਲਿਉਣ। ਕਹਿੰਦੇ ਆਪੇ ਹੀ ਪ੍ਰਮਾਤਮਾ ਰਚਨ ਰਚਾ ਦਿੰਦਾ ਏ ਤੇ ਆਪੇ ਹੀ ਜਾਂ ਪਾਣੀ ਨਾਲ ਖਤਮ ਕਰ ਦਿੰਦਾ ਏ, ਜਾਂ ਮਤਲਬ ਕੋਈ ਕਿਸੇ ਵੀ ਤਰ੍ਹਾਂ ਦੀ ਆਫਤ ਲਿਆ ਕੇ ਇਸ ਸੰਸਾਰ ਤੋਂ ਦੁਨੀਆ ਨੂੰ ਖਤਮ ਕਰ ਦਿੰਦਾ ਏ। ਕਿਉਂਕਿ ਉਹਦੇ ਹੱਥ ਵਾਸ ਆ, ਉਹ ਚਾਹਵੇ ਤਾਂ ਦਿਨੋਂ ਰਾਤ ਨਾ ਹੋਣ ਦੇਵੇ, ਰਾਤ ਤੋਂ ਦਿਨ ਨਾ ਹੋਣ ਦੇਵੇ, ਕਿਉਂਕਿ ਉਹਦੇ ਹਿਰਦੇ, ਉਹਦੇ ਕਰ-, ਸਾਰੀ ਕੁਦਰਤ ਜਿਹੜੀ ਉਹਦੀ ਆਗਿਆ ਵਿੱਚ ਚੱਲ ਰਹੀ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਕਹਿੰਦੇ ਕੁਦਰਤ ਉਹਦੀ ਆ, ਸਾਰਾ ਕੁਛ ਉਹਦਾ ਏ, ਬੰਦੇ ਦਾ ਕੁਛ ਨਹੀਂ। ਬੰਦੇ ਦਾ ਤੇ ਸਰੀਰ ਵੀ ਨਹੀਂ ਆਪਦਾ। ਜੇ ਆਖੇ ਨਾ ਵੀ ਸਰੀਰ ਮੇਰਾ ਨਹੀਂ ਪਿਆਰਿਆ, ਸਰੀਰ ਵੀ ਨਹੀਂ ਤੇਰਾ। ਜੇ ਤੂੰ ਕਹਿੰਦਾ ਨਾ ਧਨ ਦੌਲਤ ਮੇਰਾ, ਨਹੀਂ, ਧਨ ਦੌਲਤ ਵੀ ਨਹੀਂ ਤੇਰਾ। ਜਿੰਨਾ ਚਿਰ ਉਹਦੀ ਆਗਿਆ ਨਹੀਂ ਨਾ ਹੁੰਦੀ ਪਰਮਾਤਮਾ ਦੀ, ਓਨਾ ਚਿਰ ਤੂੰ ਇਹਨਾਂ ਚੀਜ਼ਾਂ ਨੂੰ, ਵਸਤੂਆਂ ਨੂੰ ਹੱਥ ਵੀ ਨਹੀਂ ਲਾ ਸਕਦਾ। ਉਹ ਚਾਹਵੇ ਤਾਂ ਬੁਰਕੀ ਥਾਲ ਦੇ ਵਿੱਚੋਂ ਚੁੱਕਣ ਦੇਵੇ, ਨਾ ਚਾਹਵੇ ਤਾਂ ਬੁਰਕੀ ਉੱਦਾਂ ਪਈ ਰਹੂਗੀ। ਆਪਾਂ ਕਦੀ ਨਾ ਸੋਚੀਏ ਕਿ ਅਸੀਂ ਆਪਦੀ ਮੱਤ ਅਨੁਸਾਰ ਆਪਦੇ ਪੈਰਾਂ ਨਾਲ, ਆਪਦੇ ਹੱਥਾਂ ਨਾਲ ਇਸ ਸੰਸਾਰ ਵਿੱਚ ਚੱਲ ਕੇ ਗੁਰੂ ਘਰ ਆਉਂਦੇ। ਨਹੀਂ ਸਾਧ ਸੰਗਤ, ਗੁਰ ਦੀ ਮੱਤ ਜਿਹਨੂੰ ਆਉਂਦੀ ਹੈ ਨਾ, ਉਹ ਤੇ ਮਹਾਰਾਜ ਕਿਰਪਾ ਕਰਦਾ, ਉਹਨਾਂ ਨੂੰ ਹੀ ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ਿਸ਼ ਕਰਦਾ ਹੈ। ਫਿਰ ਅੱਗੇ ਬ-, ਅੱਗੇ ਬਖਸ਼ਿਸ਼ ਕਰਦੇ ਨੇ ਗੁਰੂ ਸਾਹਿਬ, ਆਪੇ ਜੰਤੇ ਉਪਾਏ ਆਪ ਪ੍ਰਤਪਾਲਿਓਣ। ਕਹਿੰਦੇ ਆਪੇ ਜਨਤਾ ਨੂੰ ਇਸ ਸੰਸਾਰ ਵਿੱਚ ਘੱਲਦਾ ਏ, ਆਪੇ ਪ੍ਰਤਪਾਲਣਾ ਕਰਦਾ। ਆਪਾਂ ਸੋਚਦੇ ਸਾਡੇ ਮਾਤਾ ਪਿਤਾ ਸਾਡੇ ਲਈ ਸਾਰਾ ਕੁਛ ਕਰ ਰਹੇ। ਨਹੀਂ ਸਾਧ ਸੰਗਤ, ਸਾਰਿਆਂ ਤੋਂ ਵੱਡਾ ਸਤਿਗੁਰ ਨਾਨਕ। ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਹਿੰਦੇ ਆ ਸਾਰਿਆਂ ਤੇ ਵੱਡਾ ਮੇਰਾ ਬਾਬਾ ਨਾਨਕ ਆ, ਜਿਹੜਾ ਦਿਨ ਰਾਤ ਸਾਡੀ ਰਾਖੀ ਕਰ ਰਿਹਾ, ਦਿਨ ਰਾਤ ਸਾਨੂੰ, ਅ, ਰਿਜ਼ਕ ਬਖਸ਼ਿਸ਼ ਕਰ ਰਿਹਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ।
ਕਹਿੰਦੇ ਆ ਜੀ ਸੈਲ ਪੱਥਰ ਆ, ਪੱਥਰ ਦੇ ਵਿੱਚ ਵੀ ਜੰਤ ਆ, ਤੇ ਉਹਨਾਂ ਨੂੰ ਵੀ ਪਰਮਾਤਮਾ ਰਿਜ਼ਕ ਦੇ ਰਿਹਾ ਹੈ, ਕਿਉਂਕਿ ਉਹਨੇ ਪ੍ਰਤਪਾਲਨਾ ਕਰਨੀ ਆ। ਜੇ ਉਹ ਬਣਾ ਰਿਹਾ ਵਾ ਤੇ ਫਿਰ ਉਹਨਾਂ ਦੇ ਰਿਜ਼ਕ ਵੀ ਬਣਾ ਰਿਹਾ ਵਾ। ਤੇ ਅੱਗੇ ਬਖਸ਼ਿਸ਼ ਕਰ ਰਹੇ ਨੇ ਅਖੀਰਲੀਆਂ ਪੰਕਤੀਆਂ ਵਿੱਚ, ਦਾਸ ਰੱਖੇ ਕੰਠ ਲਾਏ ਨਦਰ ਨਿਹਾਲਿਓ। ਕਹਿੰਦੇ ਆਪਣੇ ਦਾਸਾਂ ਨੂੰ ਆਪਦੇ ਸਦਾ ਗਲ ਨਾਲ ਲਾ ਕੇ ਰੱਖਦਾ ਏ ਤੇ ਉਹਨਾਂ ਤੇ ਦਿਨ ਰਾਤ ਨਦਰ ਨਿਹਾਲ ਭਰੀ ਨਦਰ। ਕਹਿੰਦਾ ਕਹਿੰਦਾ ਦੀਨ ਦਿਆਲ ਦਇਆ ਨਿਧਨ ਦੋਖਣ ਦੇਖਤ ਹੈ ਪਰ ਦੇਤ ਨਹਾਰੇ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਿ ਪਰਮਾਤਮਾ ਦੁੱਖ ਵੇਖ ਸਕਦਾ ਤੁਹਾਡਾ, ਪਰ ਤੁਹਾਨੂੰ ਕਦੀ ਦੁੱਖ ਦਊਗਾ ਨਹੀਂ। ਇਹ ਸਾਡੀ ਗਲਤੀ ਆ ਕਿ ਅਸੀਂ ਗੁਰੂ ਨਾਲੋਂ ਬੇਮੁਖ ਹੋ ਕੇ ਹੋਰ ਪਾਸੇ ਚਲੇ ਜਾਂਦੇ ਆ। ਸਾਡੀ ਮਾੜੀ ਜਿਹੀ ਕੋਈ ਸੇਵਾ ਪ੍ਰਵਾਨ ਨਹੀਂ ਹੁੰਦੀ, ਸਾਡੀ ਅਰਦਾਸ ਨਹੀਂ ਪ੍ਰਵਾਨ ਹੁੰਦੀ ਤੇ ਅਸੀਂ ਅਗਲੇ ਦਿਨ ਗੁਰੂ ਬਦਲ ਲੈਂਦੇ ਆ। ਕੋਈ ਕਵੀ ਕਹਿੰਦਾ ਏ ਕਿ ਇੱਥੇ ਕਿਹਦਾ ਸਾਥ ਦੇਵੇਂਗਾ, ਇੱਥੇ ਤੇ ਕੋਈ ਸੇਵਾ ਪ੍ਰਵਾਨ ਨਾ ਹੋਣ ਤੇ ਅਰਦਾਸ ਬੇਨਤੀ ਪ੍ਰਵਾਨ ਨਾ ਹੋਣ ਤੇ ਗੁਰੂ ਬਦਲ ਲੈਂਦੇ ਆ, ਤੇ ਤੂੰ ਕਿਹਨੂੰ ਸਮਝਦਾ? ਇਹ ਆਪਣੇ ਨਾਲ ਸੰਬੰਧਿਤ ਹੁੰਦੇ ਨੇ। ਅੱਗੇ ਬਖਸ਼ਿਸ਼ ਕਰਦੇ ਨੇ, ਨਾਨਕ ਭਗਤਾ ਸਦਾ ਆਨੰਦ ਭਾਉ ਦੂਜਾ ਜਾ ਲਿਓਣ। ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ ਉਹਨਾਂ ਨੂੰ ਦੂਜੇ ਭਾਵ ਦਾ ਕੋਈ ਮਤਲਬ ਨਹੀਂ, ਉਹਨਾਂ ਨੂੰ ਸੰਸਾਰ ਦਾ ਕੋਈ ਮਤਲਬ ਨਹੀਂ, ਉਹਨਾਂ ਨੂੰ ਦੁਨੀਆ ਦਾ ਕੋਈ ਮਤਲਬ ਨਹੀਂ। ਇਸ ਸੰਸਾਰ ਦੇ ਵਿੱਚ ਉਹਨਾਂ ਨੂੰ ਕਿਸੇ ਚੀਜ਼ ਨਾਲ ਮੋਹ ਰਹਿੰਦਾ ਨਹੀਂ। ਸਾਧ ਸੰਗਤ, ਜੇਕਰ ਤੁਸੀਂ ਕਿਤੇ ਨਿਤਨੇਮ ਦੀਆਂ ਗੁਰਬਾਣੀਆਂ ਨੂੰ ਪੜ੍ਹੋ ਨਾ, ਬੜੀ ਵੱਡੀ ਬਖਸ਼ਿਸ਼ ਕਰਦੇ ਨੇ ਗੁਰੂ ਸਾਹਿਬ ਜੀ। ਫਿਰ ਆਪਣਾ ਜਿਹੜਾ ਵਾ ਇਹਨਾਂ ਚੀਜ਼ਾਂ ਨਾਲੋਂ ਮੋਹ ਟੁੱਟ ਜਾਂਦਾ ਏ। ਇੱਕ ਦਿਨ ਨਾ ਸਾਧ ਸੰਗਤ ਮਨ ਵਿੱਚ ਖਿਆਲ ਆਇਆ ਕਿ ਮਹਾਰਾਜ ਕਿਰਪਾ ਕਰ, ਰਹਿਮਤ ਕਰ ਕਿ ਜਿੰਨਾ ਘਰਾਂ ਵਿੱਚ ਅਖੰਡ ਪਾਠ ਕਰਦੇ ਆ, ਜਿੰਨਾ ਘਰਾਂ ਵਿੱਚ ਸੁਖਮਨੀ ਸਾਹਿਬ ਕਰਦੇ ਆ, ਕਿ ਮਹਾਰਾਜ ਕਿਰਪਾ ਕਰ ਵੀ ਇਹਨਾਂ ਦੇ ਕਾਰਜ ਆਪ ਹੀ ਸਵਾਰ, ਸਾਨੂੰ ਨਾ ਸੱਦਣ, ਆਪੇ ਹੀ ਆਪਦੀ ਬਾਣੀ ਪੜ੍ਹਨ, ਕਿ ਆਪੇ ਹੀ ਜਿਹੜਾ ਇਹਨਾਂ ਦੇ ਹਿਰਦੇ ਅੰਦਰ ਵੀ ਮਹਾਰਾਜ ਦਾ ਪ੍ਰਕਾਸ਼ ਹੋਵੇ, ਗੁਰਬਾਣੀ ਦਾ ਪ੍ਰਕਾਸ਼ ਹੋਵੇ, ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਨ, ਨਿਤਨੇਮ ਨਾਲ ਜੋੜਨ, ਸੇਵਾ ਨਾਲ ਜੋੜਨ। ਜਿਹੜੇ ਆਪ ਨਹੀਂ ਉੱਠਦੇ ਉਹ ਦੂਜਿਆਂ ਨੂੰ ਕਿਵੇਂ ਉਠਾਉਣਗੇ? ਸੋ ਸਾਧ ਸੰਗਤ ਆਪਾਂ ਕੋਸ਼ਿਸ਼ ਕਰਿਆ ਕਰੀਏ। ਗੁਰੂ ਸਾਹਿਬ ਨੇ ਚਲੋ ਡਿਊਟੀਆਂ ਲਾਈਆਂ ਨੇ ਸਾਰਿਆਂ ਦੀਆਂ, ਕੋਈ ਸਿਕਿਉਰਿਟੀ ਗਾਰਡ ਆ, ਕੋਈ ਫੌਜ ਦੇ ਵਿੱਚ ਆ, ਕੋਈ ਕਿਤੇ, ਕੋਈ ਬਾਹਰਲੇ ਦੇਸ਼ ਵਿੱਚ ਬੈਠਾ, ਫਿਰ ਵੀ ਉਹ ਧੰਨਵਾਦ ਕਰਦਾ ਏ। ਪਰ ਸਾਡਾ ਫਰਜ਼ ਬਣਦਾ, ਅਸੀਂ ਤੇ ਆਪਦੇ ਘਰਾਂ ਵਿੱਚ ਆ, ਸਾਡੇ ਧੀ ਪੁੱਤ ਬਾਹਰ ਬੈਠੇ ਨੇ, ਸਾਡੇ ਵਾਸਤੇ ਸਾਰੇ ਕੰਮ ਕਰ ਰਹੇ ਨੇ, ਪਰ ਸਾਡਾ ਫਰਜ਼ ਬਣਦਾ ਅਸੀਂ ਵੀ ਉਹਨਾਂ ਦੀ ਤੰਦਰੁਸਤੀ ਵਾਸਤੇ, ਉਹਨਾਂ ਦੀ ਦੇਹ ਅਰੋਗਤਾ ਵਾਸਤੇ ਗੁਰੂ ਘਰ ਜਾ ਕੇ ਗੁਰੂ ਤੋਂ ਸੇਵਾ ਮੰਗੀਏ, ਗੁਰੂ ਤੋਂ ਜਿਹੜੀ ਆਪੀ ਆਗਿਆ ਮੰਗੀਏ ਕਿ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ, ਮੋਰ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਜ ਸੰਗਰੀਐ। ਫਿਰ ਅੱਗੇ ਕੀ ਆ ਜੀ? ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ, ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਜਿੱਦਣ ਆਹ ਪੰਕਤੀਆਂ ਆਪਾਂ ਆਣ ਕੇ ਗੁਰੂ ਘਰ ਬੋਲਣ ਲੱਗ ਪਏ ਨਾ, ਗੁਰੂ ਦੇ ਗਾੜੀ ਆਣ ਕੇ ਬੇਨਤੀ ਕੀਤੀ ਤੇ ਮਹਾਰਾਜ ਨੇ ਇਹ ਨਹੀਂ ਕਿ ਇੱਕ ਵਜ਼ੀਰ ਨੂੰ ਕਹਿਣਾ ਪਊਗਾ, ਮਹਾਰਾਜ ਤੁਹਾਡੀ ਅਰਦਾਸ ਆਪੇ ਪ੍ਰਵਾਨ ਕਰ ਲੈਣੀ। ਸੋ ਇੰਨੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਕਿਉਂਕਿ ਮਹਾਰਾਜ ਦੀ ਗੁਰਬਾਣੀ ਜਿਹੜੀ ਆ ਉਹ ਅਮੁੱਲ ਆ। ਕੋਈ ਵੀ ਜਿਹੜਾ ਇਹਨਾਂ ਦਾ ਮਤਲਬ ਨਹੀਂ ਕੋਈ ਭਾਗ ਪਾ ਸਕਦਾ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਸੰਗਤਾਂ ਦੇ ਨਾਲ ਜੁੜ ਕੇ ਕੁਝ ਤੁਹਾਨੂੰ ਜਿਹੜਾ ਹੁਕਮਨਾਮੇ ਦੇ ਵਿਚਾਰ ਵਿੱਚੋਂ ਕੋਈ ਲਾਹਾ ਮਿਲ ਜਾਵੇ, ਤੇ ਆਪਾਂ ਇਸੇ ਕਰਕੇ ਰੋਜ਼ਾਨਾ ਤੁਹਾਡੇ ਨਾਲ ਹੁਕਮਨਾਮੇ ਦੇ ਵਿਚਾਰ ਸਰਵਣ ਕਰਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ ਜੋ ਘਰਾਂ ਵਿੱਚ ਬੈਠੇ ਗੁਰਬਾਣੀ ਨੂੰ ਸਰਵਣ ਕਰ ਰਹੇ ਨੇ ਜਾਂ ਹੋਰ ਵੀ ਕਿਸੇ ਪਲੇਟਫਾਰਮ ਤੇ ਜੁੜੇ ਹੋਏ ਨੇ, ਗੁਰੂ ਸਾਹਿਬ ਕਿਰਪਾ ਕਰਨ, ਆਪ ਆਈ ਹੋਈ ਸਮੂਹ ਸਾਧ ਸੰਗਤ ਦੀ ਦਰ ਹਾਜ਼ਰੀ ਪ੍ਰਵਾਨ ਕਰਨ, ਰਹਿਮਤ ਕਰਨ, ਇਸੇ ਤਰ੍ਹਾਂ ਆਪ ਜੀ ਨੂੰ ਅੰਮ੍ਰਿਤ ਵੇਲੇ ਸਮੇਂ ਨਾਲ ਜੋੜੀ ਰੱਖਣ। ਸੋ ਆਓ ਆਪਾਂ ਸਾਧ ਸੰਗਤ ਜੀ ਸਾਰਿਆਂ ਨੇ ਨਾਮ ਨਾਲ ਜੁੜਨਾ ਹੈ। ਸਾਰੀ ਗੱਲ ਸਾਧ ਸੰਗਤ ਜੀ ਹਰ ਵਕਤ ਹੁਕਮਨਾਮੇ ਵਿੱਚ ਮਹਾਰਾਜ ਕਹਿੰਦੇ ਨੇ ਨਾਮ ਜਪੋ ਜਿੰਨਾ ਜਪਿਆ ਜਾਂਦਾ ਹੈ, ਨਾਮ ਦੇ ਨਾਲ ਜੁੜੋ। ਨਾਮ ਜਿਹੜਾ ਨਾ ਸਾਰੀਆਂ ਵਸਤੂਆਂ ਪ੍ਰਾਪਤ ਕਰਨ ਵਾਲਾ ਸਾਧਨ ਹੈ। ਸੋ ਆਓ ਜਪੀਏ ਜੀ, ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਰਿਹਾ ਹੈ। ਗੁਰੂ ਸਾਹਿਬ ਕਿਰਪਾ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹਿੰਦੇ ਗੁਰੂ ਦੀ ਕਿਰਪਾ ਜਿਨ੍ਹਾਂ ਤੇ ਹੁੰਦੀ ਆ, ਉਹ ਜਾਗਦੇ ਨੇ, ਉਹ ਆਣ ਕੇ ਬਾਣੀ ਪੜ੍ਹਦੇ ਨੇ। ਸੋ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ ਵੀ, ਜਿਹੜੇ ਅਜੇ ਨਹੀਂ ਜਾਗੇ, ਜਾਗੋ, ਅੰਮ੍ਰਿਤ ਵੇਲੇ ਦਾ ਸਮਾਂ ਨਾ ਖਜਾਇਆ ਕਰੋ, ਅੰਮ੍ਰਿਤ ਵੇਲੇ ਦੇ ਸਮੇਂ ਨੂੰ ਸੰਭਾਲਿਆ ਕਰੋ। ਮਹਾਰਾਜ ਕਿਰਪਾ ਕਰਨ, ਦਰ ਹਾਜ਼ਰੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਸੋਲਾਂ ਤਰੀਕ ਤੋਂ ਬਾਅਦ ਅਕਤੂਬਰ ਦਾ ਉਹਦਾ ਮਹੀਨਾ ਖਤਮ ਹੋਣਾ ਦੂਜਾ
ਕੀ ਹੋਣਾ?
ਤੇ ਸਤੰਬਰ ਤੋਂ ਬਾਅਦ ਸੋਲਾਂ ਸਤੰਬਰ ਨੂੰ ਸੰਗਰਾਂਦ ਹੈ ਨਾ, ਸੋਲਾਂ ਤੋਂ ਸ਼ੁਰੂ ਹੋਣਾ ਮਹੀਨਾ ਨਾ।
ਆਹੋ। ਆਹੋ।
ਠੀਕ ਹੈ।
ਸ਼ੁਰੂ ਹੋਣਾ।
ਕੀ ਨਾਮ?
ਕੁਲਵਿੰਦਰ ਸਿੰਘ, ਕੁਲਵਿੰਦਰ ਨੰਦਾ।
ਕੁਲਵੰਤ ਸਿੰਘ। ਕਿੱਥੇ ਕਿੱਧਰ?
ਤੇਰੀ ਹੋ ਘੱਟ ਗਏ
ਉਹਦੇ ਲੰਘ ਗਿਆ ਨਾ
ਤੇਰੀ ਤੇਈ ਨਵੰਬਰ ਨੂੰ ਆ।
ਨਹੀਂ,
ਸਾਢੇ ਤਿੰਨ ਸੌ ਸਾਲ ਦਾ,
ਮੈਂ ਲੰਘ ਨਹੀਂ ਗਿਆ।
ਸਾਢੇ ਤਿੰਨ ਸੌ ਸਾਲ ਤੇਈ ਨਵੰਬਰ ਨੂੰ ਆਉਣਾ। ਤੇਈ ਨਵੰਬਰ ਨੂੰ ਤਾਂ ਅਨੰਦਪੁਰ ਸਾਹਿਬ ਸਮੂਹ ਢਾਹ ਗੁਰੂ ਤੇਗ ਬਹਾਦਰ ਦਾ।
ਕਿਹਦਾ ਕਿਹਦਾ? ਆਹ ਨਵੰਬਰ ਚ ਆਉਣਾ।
ਉਹ ਚੱਲਣ ਡਿਆ
ਉਹ ਤੇ
ਅਕਤੂਬਰ, ਸਤੰਬਰ,
ਵੇਖਿਆ ਨੀ ਪੈ ਤੇ ਪੀਟੀ ਚੀਗੜ ਤੋਂ ਰੋਜ਼ ਆਉਂਦਾ ਸੰਗਤ ਵਾਲਾ।
ਸ਼ਾਮ ਨੂੰ ਨਹੀਂ, ਸ਼ਾਮ ਚ ਆਉਣਾ, ਚੱਲਣਾ ਨਗਰ ਕੀਰਤਨ ਇੱਕ।
ਉਹਦਾ ਆਰੰਭ ਆਰੰਭ ਕੀਤਾ ਉਹਨਾਂ ਨੇ, ਦੋ ਮਹੀਨੇ ਹੋ ਗਏ ਆਰੰਭ ਕੀਤਾ ਉਹਨਾਂ ਨੇ ਸਹਿਜ ਪਾਠ।
ਅੱਛਾ।
ਉਹ ਰੋਜ਼ ਉਹਦਾ ਸੱਤ ਅੱਠ ਅੰਗ ਕਰਦੇ ਰੋਜ਼। ਆਪਣੇ ਜਗੀਰ ਸਾਹਿਬ ਨੇ ਸ਼ੁਰੂ ਕੀਤਾ, ਦੋ ਮਹੀਨੇ ਹੋ ਗਏ।
ਅੱਛਾ, ਕਹਿ ਰਹੇ ਸਹਿਜ ਪਾਠ ਕਰਦੇ
ਕਹਿ
ਉਹ ਨਵੰਬਰ ਚ ਆ।
ਇਹ ਕਰਦੇ
ਦੋ ਕੁ ਵਜੇ ਦੋ ਕੁ ਵਜੇ ਆ
ਆ, ਦੋ ਕੁ ਵਜੇ ਸੇਵਾ ਕਰਦੇ ਆ।
ਹਾਂ,
ਠੀਕ ਹੈ।
ਉਹ
ਆਇਆ ਕਰਾਂਗੇ ਬਾਰਾਂ ਵਜੇ ਲਾ ਲਿਆ ਕਰਾਂਗੇ ਦੋਵੇਂ ਜਾਣੇ ਚੰਗਾ।
ਨਹੀਂ, ਕੁਲਵਿੰਦਰ ਸਿੰਘ ਕਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਭਲੀ ਭਾਂਤ ਜਾਣੂ ਹੋ ਜੀ ਕਿ ਸੋਲਾਂ ਸਤੰਬਰ ਨੂੰ ਪਾਵਨ ਸੰਗਰਾਂਦ ਦੇ ਪਵਿੱਤਰ ਦਿਹਾੜੇ ਆ ਰਹੇ ਹਨ।
ਨਾ। ਜਿਹੜੇ ਦੋ ਵਜੇ ਨਾ ਦੇ ਨਾ ਬਾਬੇ ਪਿੱਛੇ ਲਿਖਾਉਂਦੇ
ਸੋ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਰਸੋਂ ਸ਼ਨੀਵਾਰ ਵਾਲੇ ਦਿਨ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਚਾਰ ਵੱਜ ਕੇ ਦਸ ਮਿੰਟ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪ੍ਰਾਰੰਭ ਹੋਣਗੇ। ਸੋ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਾਸਤੇ ਭਾਈ ਕੁਲਵਿੰਦਰ ਸਿੰਘ ਜੀ ਤੇ ਪਰਿਵਾਰ ਵੱਲੋਂ ਸੌ ਲੱਖ ਦਮੜੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਾਸਤੇ ਹਾਜ਼ਰ ਹੁੰਦੇ। ਸਤਿਗੁਰੂ ਜੀ ਕਿਰਪਾ ਕਰਨ, ਪਰਿਵਾਰ ਦੀ ਸੇਵਾ ਪ੍ਰਵਾਨ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਈ ਹੋਣ। ਸੋ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਅੱਜ ਗੁਰਦੁਆਰਾ ਸਾਹਿਬ ਵਿਖੇ ਦਰਬਾਰ ਦੀ ਸੇਵਾ ਹੋਣੀ ਹੈ।
ਬਾਗ ਸੇਵਾ।
ਸੋ ਦੋ ਕੁ ਵਜੇ ਸ਼ਾਮ ਦੇ ਟਾਈਮ ਜਦੋਂ ਇਹ ਆਪਾਂ ਗੁਰਦੁਆਰੇ ਦੀ ਸੇਵਾ ਵਾ ਉਹ ਕਰਨੀ ਆ, ਚਾਦਰਾਂ ਚੂਦਰਾਂ ਝਾੜ ਕੇ ਵਿਛਾਉਣ ਦੀ, ਗੱਦੇ ਗੁੱਦੇ ਝਾੜ ਕੇ ਜਿਹੜੀ ਸੇਵਾ ਵਾ ਉਹ ਕਰਨੀ ਆ ਆਪਾਂ ਸੰਗਤਾਂ ਨੇ। ਸੋ ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ ਆਪਣੇ ਕੰਮਾਂ ਕਾਜਾਂ ਨੂੰ ਸਮੇਟਦੇ ਹੋਏ ਗੁਰਦੁਆਰਾ ਸਾਹਿਬ ਵਿਖੇ ਜ਼ਰੂਰ ਪਹੁੰਚਣਾ। ਸੋ ਇਹ ਸਾਰੀ ਜਿਹੜੀ ਸੇਵਾ ਵਾ ਆਪਾਂ ਆਣ ਕੇ ਗੁਰਦੁਆਰਾ ਸਾਹਿਬ ਵਿਖੇ ਕਰਨੀ ਆ। ਸੋ ਵੀਰਾਂ ਦੇ ਚਰਨਾਂ ਵਿੱਚ ਬੇਨਤੀ।